एक इंसान के साथ ग्रज रखी अभी तक, but I want to leave it behind and that's Honey Singh.
Badshah ਅਤੇ ਹਨੀ ਸਿੰਘ ਦੀ ਕੰਟਰੋਵਰਸੀ ਅਕਸਰ ਹੀ ਚੱਲਦੀ ਰਹਿੰਦੀ ਹੈ ਅਤੇ ਇਸ ਰਿਲੇਟਡ ਕਈ ਵਾਰ ਵੀਡੀਓਜ਼ ਸਾਹਮਣੇ ਆਈਆਂ ਨੇ। ਤੇ ਤੁਹਾਨੂੰ ਦੱਸ ਦਈਏ, ਹਾਲ ਹੀ ਵਿੱਚ ਬਾਦਸ਼ਾਹ ਨੇ ਦੇਹਰਾਦੂਨ 'ਚ ਹੋਏ ਲਾਈਵ ਸ਼ੋਅ ਦੌਰਾਨ ਹਨੀ ਸਿੰਘ ਨਾਲ ਹੋਈ ਕੰਟਰੋਵਰਸੀ ਦਾ ਅੰਤ ਕੀਤਾ। ਉਸਨੇ ਕਿਹਾ, ਉਹ ਸਮਾਂ ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਸੀ ਜਿੱਥੇ ਸਾਨੂੰ ਤੋੜਨ ਵਾਲੇ ਤਾਂ ਬਹੁਤ ਮਿਲੇ, ਪਰ ਜੋੜਨ ਵਾਲੇ ਬਹੁਤ ਘੱਟ ਸਨ ਅਤੇ ਲੋਕਾਂ ਦੇ ਕਰਕੇ ਹੀ ਅਸੀਂ ਅਲੱਗ ਹੋ ਗਏ ਅਤੇ ਸਾਡੇ ਵਿੱਚ ਫਰਕ ਪੈ ਗਿਆ। ਪਰ ਅੱਜ ਮੈਂ ਇਸ ਲਾਈਵ ਸ਼ੋਅ 'ਚ ਹਨੀ ਸਿੰਘ ਨਾਲ ਹੋਈ ਕੰਟਰੋਵਰਸੀ ਦਾ ਅੰਤ ਕਰਨਾ ਚਾਹੁੰਦਾ ਹਾਂ। ਇਹ ਕਹਿੰਦਿਆਂ ਹੀ ਆਡੀਅੰਸ ਵੱਲੋਂ ਹੂਟਿੰਗ ਕਰਨੀ ਸ਼ੁਰੂ ਕਰ ਦਿੱਤੀ ਗਈ। ਬਾਕੀ ਤੁਹਾਡਾ ਬਾਦਸ਼ਾਹ ਤੇ ਹਨੀ ਸਿੰਘ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।
When I was unhappy because of whatever reasons, कुछ मिसअंडरस्टैंडिंग्स थी, लेकिन मुझे रियलाइज हो गया कि जब हम दोनों इकट्ठे थे ना, जोड़ने वाले जोड़ने वाले बहुत कम थे, तोड़ने वाले बहुत मिले, लड़ाने वाले बहुत कम मिले। So today I just want to let you all know that I have left that phase behind.